ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ।
Akali Dal ਦੇ ਵਰਕਰਾਂ ਦੇ ਨਾਲ ਹਲਕਾ ਪੱਟੀ ਦੇ ਵਿੱਚ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਤੇ ਉਹਨਾਂ ਦੇ ਨਾਲ ਡਟ ਕੇ ਖੜਨ ਲਈ ਪਹੁੰਚੇ ਸੁਖਬੀਰ ਬਾਦਲ। ਜ਼ਰਾ ਵੇਖੋ ਸੁਖਬੀਰ ਬਾਦਲ ਨੇ ਇੱਥੇ ਕੀ ਕੁਝ ਕਿਹਾ।
Shiromani Akali Dal ਦੀ ਬਹਾਦਰ ਟੀਮ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal ਖਾਲਸਾ ਪੰਥ ਦੀ ਜਥੇਬੰਦੀ ਹੈ।
ਮੈਂ ਠੀਕ ਹੈ ਜੀ, ਠੀਕ ਹੋਣਾ।
Shiromani Akali Dal ਵਾਸਤੇ ਪੰਜਾਬ ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ 10 ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ Akali Dal ਨੂੰ ਤਗੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ Akali Dal ਦੇ ਪੱਟੀ ਹਲਕੇ ਦੇ ਵਰਕਰਾਂ ਦੇ, ਜਦੋਂ ਮੈਂ ਮੈਸੇਜ ਲਾਇਆ ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਹਲਕਾ ਹੈ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਚਲੋ ਐਂ ਕਰਦੇ ਆ, ਕਿਉਂਕਿ ਮੈਂ 3 ਵਜੇ ਕਾਗਜ਼ ਦਾਖਲ ਹੋਣੇ ਆ, 3 ਵਜੇ ਤੋਂ ਪਹਿਲੇ ਪਹਿਲੇ। ਸੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਬੰਦੇ ਕਿਹੜੇ ਕਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਨਾਉਂਸ ਕਰੋ। ਇੱਕ ਤਾਂ ਤੁਹਾਡੇ
ਇੱਕ ਸਰਦਾਰ ਗੁਰਦੀਪ ਸਿੰਘ,
ਨਿਸ਼ਾਨ ਸਿੰਘ ਜੀ, ਕੋਟੀਆ ਸਾਹਿਬ ਤੁਸੀਂ ਹਾਂ, ਨਿਸ਼ਾਨ ਸਿੰਘ ਜੀ ਕਿੱਥੇ ਆ?
ਹੋਵੇ ਆ ਗਾੜੀ ਆ ਕਿਹੜੇ।
ਹਾਂ, ਨਿਸ਼ਾਨ ਸਿੰਘ।
ਉਹ ਭਾਜੀ ਅੱਗੇ ਨਾ ਆਓ।
ਬਣਾਵਾਂਗਾ। ਅੱਛਾ, ਠੀਕ ਹੈ, ਵਧੀਆ। ਸੋ ਪੰਜ ਹੋ ਗਏ, 1, 2, 3, 4 ਤੇ 5। ਵਧੀਆ। ਉਹ ਯਾਰ, ਇੱਕ ਗੱਲ ਪੱਟੀ ਵਾਲਿਓ, ਉਹ ਪਾਸੇ ਹਟੋ ਪੱਟੀ, ਇੱਕ ਮਿੰਟ। ਮੈਂ ਅਕਾਲੀ ਲੀਡਰਸ਼ਿਪ ਪੱਟੀ ਨੂੰ ਬੇਨਤੀ ਕਰਨਾ, ਕੁਛ ਮਰਜ਼ੀ ਹੋ ਜਾਏ, ਜਿੱਤਣਾ ਹੀ ਜਿੱਤਣਾ ਆਪਾਂ। ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ। ਬਹੁਤ ਬਹੁਤ ਧੰਨਵਾਦ। ਤੇ ਬਲਾਕ ਸੰਮਤੀ ਮੈਂਬਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਅਨਾਉਂਸ ਕਰ ਦੋ ਨਾ ਕਿਹੜੇ ਕਿਹੜੇ। ਤੁਸੀਂ ਐਂ ਕਰੋ, ਬਲਾਕ ਸੰਮਤੀ ਮੈਂਬਰਾਂ ਦੇ ਕਾਗਜ਼ ਤਿਆਰ ਹੈ, ਆ ਜਾਓ, ਆਪਾਂ ਸਿੱਧੇ ਬੀਡੀਓ ਆਫਿਸ ਜਾਂਦੇ ਹਾਂ, ਮੈਂ ਵੀ ਨਾਲ ਆ ਤੁਹਾਡੇ।
ਕੋਈ ਨਹੀਂ, ਸਾਡੇ ਆਏ ਜੇ ਸਾਡੇ ਸਰਪੰਚ ਸੁਖਚੈਨ ਸਿੰਘ ਜੀ ਚੀਮਾ ਸਾਹਿਬ, ਸਨਮਾਨ ਕਰਨਾ ਤੁਸੀਂ ਆਓ। ਸੁਖਚੈਨ ਸਿੰਘ ਚੀਮਾ ਤੇ ਹਰਵੀਰ, ਸਾਰੇ ਕੈਂਡੀਡੇਟ ਜਿਹੜੇ ਉਹ ਸੁਖਚੈਨ ਸਿੰਘ ਚੀਮਾ, ਸੁਖਚੈਨ ਸਿੰਘ ਚੀਮਾ ਆਏ ਸਾਡੇ। ਇਹਨਾਂ ਜੋੜ ਦੇਣਾ ਜੀ। ਬੋਲੇ ਸੋ ਨਿਹਾਲ। ਥੋੜੇ ਇਹ ਜੀ ਕਨਫਿਊਜ਼ ਆ ਤਾਂ ਕਰਕੇ ਥੋੜਾ ਸਾਡੀ ਢਿੱਲ ਢਿੱਲ ਆ ਸਾਡੀ।
Shiromani Akali Dal ਦੀ ਬਹਾਦਰ ਟੀਮ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal ਖਾਲਸਾ ਪੰਥ ਦੀ ਜਥੇਬੰਦੀ ਹੈ। Shiromani Akali Dal ਵਾਸਤੇ ਪੰਜਾਬ, ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ 10 ਸਾਲ ਪੰਜਾਬ ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ Akali Dal ਨੂੰ ਤਗੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ Akali Dal ਦੇ ਪੱਟੀ ਹਲਕੇ ਦੇ ਵਰਕਰਾਂ ਦੇ, ਜਦੋਂ ਮੈਂ ਮੈਸੇਜ ਲਾਇਆ ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ।
ਇਸ ਕਰਕੇ ਪੰਥਕ ਹਲਕਾ ਹੈ।